ਜ਼ਿਲ੍ਹਾ ਸੰਗਰੂਰ ਪੁਲਿਸ ਨੇ ਇੱਕ ਨਹੀਂ ਬਲਕਿ ਪੂਰੇ 50 ਲੋਕਾਂ ਨੂੰ ਇੱਕੋ ਸਮੇਂ 'ਚ ਖੁਸ਼ ਕਰਕੇ ਖੱਟੀ ਵਾਹ ਵਾਹ। ਹਰ ਪਾਸੇ SSP ਸਰਤਾਜ ਸਿੰਘ ਚਾਹਲ ਦੀ ਅਗਵਾਈ ਵਾਲੀ ਸੰਗਰੂਰ ਪੁਲਿਸ ਦੇ ਇਸ ਉਪਰਾਲੇ ਦੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਪੁਰਜ਼ੋਰ ਸ਼ਲਾਘਾ। ਕਾਰਵਾਈ ਦੀ ਉਮੀਦ ਛੱਡ ਚੁੱਕੇ ਲੋਕਾਂ ਨੂੰ ਸਰਪ੍ਰਾਈਜ਼ ਦੇ ਕੇ ਪੁਲਿਸ ਨੇ ਉਹਨਾਂ ਦੇ ਚਿਹਰੇ ਉੱਤੇ ਲਿਆਂਦੀ ਇੱਕ ਅਨੋਖੀ ਖੁਸ਼ੀ। ਜੀ ਹਾਂ, ਸੰਗਰੂਰ ਪੁਲਿਸ ਵੱਲੋਂ ਵੱਖ-ਵੱਖ ਸਮੇਂ 'ਚ ਲੋਕਾਂ ਦੇ ਗੁੰਮ ਹੋਏ 50 ਮੋਬਾਈਲ ਫੋਨਾਂ ਦੀ ਭਾਲ ਕਰਕੇ ਉਸ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਚਿਹਰੇ ਕਿੱਦਾਂ ਚਮਕ ਰਹੇ ਹਨ ਤੇ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਤੇ ਉਹ ਵਾਰ-ਵਾਰ ਸੰਗਰੂਰ ਪੁਲਿਸ ਦਾ ਧੰਨਵਾਦ ਕਰਦੇ ਦਿਖਾਈ ਦੇ ਰਹੇ ਹਨ। ਸੰਗਰੂਰ ਪੁਲਿਸ ਨੂੰ ਮਿਲੀ ਇਸ ਸਫਲਤਾ ਬਾਰੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ SSP Sartaj Singh Chahal ਦਾ ਕੀ ਕਹਿਣਾ ਹੈ ਅਤੇ ਇਸ ਦੇ ਨਾਲ ਹੀ ਗੁੰਮ ਹੋਏ ਮੋਬਾਈਲ ਫੋਨ ਵਾਪਸ ਮਿਲਣ ਤੇ ਲੋਕਾਂ ਵੱਲੋਂ ਪੁਲਿਸ ਦੀ ਕਾਰਵਾਈ ਉੱਤੇ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੱਤੀ ਗਈ, ਆਓ ਤੁਸੀਂ ਵੀ ਸੁਣੋ।
ਮਿਸਿੰਗ ਹੁੰਦਾ ਹੈ, ਕੋਈ ਲੋਸਟ ਮੋਬਾਈਲ ਹੁੰਦਾ ਹੈ ਤੇ ਲੋਕ ਸਾਡੇ ਕੋਲ ਆ ਕੇ ਮਿਸਿੰਗ ਰਿਪੋਰਟ ਦਿੰਦੇ, ਸਾਂਝ ਕੇਂਦਰ ਵਿੱਚ ਐਪਲੀਕੇਸ਼ਨ ਦਿੰਦੇ ਆ। ਉਸ ਦੇ ਤਹਿਤ ਅਸੀਂ ਇੱਕ CEIR portal ਹੈ, ਮੈਂ ਫਿਰ ਤੋਂ ਦੁਹਰਾ ਦਿੰਦਾ, CEIR portal. ਇਹ ਆਨਲਾਈਨ ਪੋਰਟਲ ਹੈ ਜਿੱਥੇ ਤੁਸੀਂ ਆਪਣੇ ਮਿਸਿੰਗ ਮੋਬਾਈਲ ਦੀ ਡਿਟੇਲ ਦੇ ਸਕਦੇ ਹੋ। ਉਸ ਨਾਲ ਸਾਨੂੰ ਇਸ ਮੋਬਾਈਲ ਨੂੰ ਟਰੇਸ ਕਰਨ 'ਚ ਬਹੁਤ ਮਦਦ ਮਿਲਦੀ ਹੈ। ਨਾਲੇ ਅਗਰ ਇਹ ਕਿਤੇ ਮਿਸਪਲੇਸ ਹੋਇਆ ਹੈ ਜਾਂ ਫਿਰ ਕਿਸੇ ਨੇ ਇਹ ਲਿਆ ਹੈ ਤੇ ਉਸ ਦੇ ਕੰਮ ਦਾ ਨਹੀਂ ਰਹਿੰਦਾ ਹੈ ਮੋਬਾਈਲ ਫੋਨ। ਇਸ ਲਈ ਇਸ ਪੋਰਟਲ ਦੀ ਵਰਤੋਂ ਕਰਦੇ ਹੋਏ ਅਗਰ ਆਮ ਜਨਤਾ ਵੀ ਕਰਨ ਤਾਂ ਬੜੀ ਉਹਨਾਂ ਦੀ ਮਦਦ ਹੋਊਗੀ। ਸੰਗਰੂਰ ਪੁਲਿਸ ਦੀ ਜੋ ਟੀਮ ਹੈ, SP PBI Navreet Virk ਜੀ, ਸਾਡੇ DSP homicide and forensic Sardar Gurpreet Singh, ਸਾਡੇ SHO cyber crime madam Harjeet, ਇਹਨਾਂ ਸਭ ਨੇ ਮਿਲ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਇਹ 50 ਮੋਬਾਈਲ ਫੋਨ ਟਰੇਸ ਕੀਤੇ ਨੇ, ਜਿਹੜੇ ਅੱਜ ਅਸੀਂ ਪਬਲਿਕ ਨੂੰ ਵਾਪਸ ਹੈਂਡਓਵਰ ਕਰਾਂਗੇ। ਤੇ ਇੰਜ ਹੀ ਅਸੀਂ ਲਗਾਤਾਰ ਇਸ ਉਪਰਾਲੇ 'ਚ ਲੱਗੇ ਹਾਂ ਕਿ ਜਿਵੇਂ ਵੀ ਅਸੀਂ ਆਪਣੇ ਸੰਗਰੂਰ ਪੁਲਿਸ ਦੇ, ਸੰਗਰੂਰ ਦੇ ਸਿਟੀਜ਼ਨਸ ਦੇ ਕੰਮ ਆ ਸਕੀਏ, ਅਸੀਂ ਉਹਦੇ 'ਚ ਵੱਧ ਤੋਂ ਵੱਧ ਐਫਰਟ ਕਰੀਏ। CEIR portal ਜੀ ਹੈਗਾ ਮੋਬਾਈਲ ਫੋਨਸ ਦੇ ਲਈ ਜੋ ਗੁਆਚਦੇ ਨੇ ਜਾਂ ਮਿਸਿੰਗ ਹੁੰਦੇ ਨੇ। ਇਸ ਤੋਂ ਇਲਾਵਾ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਆਮ ਜਨਤਾ ਦੇ ਲਈ ਕਿ ਅਗਰ ਕਦੇ ਵੀ ਤੁਹਾਡੇ ਨਾਲ ਕੋਈ ਜਾਂ ਤੁਹਾਡੇ ਜਾਣਕਾਰ ਦੇ ਨਾਲ ਸਾਈਬਰ ਠੱਗੀ ਹੋ ਜਾਵੇ ਜਾਂ ਫਿਰ ਕਿਸੇ ਦਾ ਪੈਸਾ ਉਹਨਾਂ ਦੇ ਅਕਾਊਂਟ ਚੋਂ ਡਿਡਕਟ ਹੋ ਜਾਵੇ, ਤਾਂ ਕਿਰਪਾ ਕਰਕੇ ਤੁਰੰਤ 1930 ਨੰਬਰ 1930 ਤੇ ਫੋਨ ਕਰੋ ਤੇ ਆਪਣੀ ਜਿਹੜੀ ਉਹ ਡਿਟੇਲਸ, ਤੁਹਾਨੂੰ ਬੇਸਿਕ ਡਿਟੇਲਸ ਹੋਣ, ਉਹ ਦਿਓ। ਉਸ ਦੇ ਨਾਲ ਤੁਹਾਡਾ ਜਿਹੜਾ ਉਹ ਪੈਸਾ ਗਿਆ ਹੈ, ਉਹ ਅਕਾਊਂਟ ਫਰੀਜ਼ ਹੋ ਕੇ ਪੈਸੇ ਦੇ ਤੁਰੰਤ ਵਾਪਸ ਆਉਣ ਦਾ ਚਾਂਸ ਰਹਿੰਦਾ ਹੈ ਤੇ ਨਾਲੇ ਸਾਈਬਰ ਕ੍ਰਾਈਮ ਨੂੰ ਟਰੇਸ ਕਰਨ 'ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਇਹ ਗੋਲਡਨ ਆਰ ਆਪਾਂ ਇਹਨੂੰ ਕਹਿੰਦੇ ਆ। ਗੋਲਡਨ ਆਰ ਮਤਲਬ ਜਿੰਨੀ ਛੇਤੀ ਹੋ ਸਕੇ ਆਪਾਂ 1930 ਤੇ ਇਨਫੋਰਮੇਸ਼ਨ ਦਈਏ ਤਾਂ ਕਿ ਉਹ ਪੈਸਾ ਸਾਡਾ ਅਗਰ ਕਿਤੇ ਗਿਆ ਹੈ ਤੇ ਉਹ ਵਾਪਸ ਸਾਡੇ ਕੋਲ ਆ ਸਕੇ।
ਕੋਈ ਸਮਾਂ ਵੀ ਹੁੰਦਾ ਸਰ, ਲਿਮਿਟ ਕਿ ਇੰਨੇ ਇੰਨੇ ਸਮੇਂ ਦੇ ਵਿੱਚ ਕੰਪਲੀਟ ਕਰ?
ਆਮ ਤੌਰ ਤੇ ਇਸ ਨੂੰ ਅਸੀਂ ਗੋਲਡਨ ਆਰ ਨੂੰ ਕਵਾਂਗੇ ਕਿ 12 ਘੰਟੇ ਤੋਂ 24 ਘੰਟੇ ਦੇ ਵਿੱਚ ਵਿੱਚ ਅਗਰ ਇਨਫੋਰਮੇਸ਼ਨ ਮਿਲ ਜਾਏ। ਲੇਕਿਨ ਇਸ ਦੇ ਵਿੱਚ ਇਹ ਡਿਪੈਂਡ ਕਰਦਾ ਹੈ ਕਿ ਫਰਜ਼ ਕਰ ਲਓ ਅਗਰ ਪੈਸਾ ਅੱਜ ਕੱਟਿਆ ਗਿਆ ਤੇ ਅਗਲਾ ਜਿਸਨੇ ਉਹ ਸਾਈਬਰ ਠੱਗੀ ਕੀਤੀ ਹੈ, ਉਹ ਕਿੰਨੀ ਜਲਦੀ ਉਹ ਬੈਂਕ ਅਕਾਊਂਟ ਚੋਂ ਵਿਡਰਾਅ ਕਰਦਾ ਹੈ।
ਜੇ ਆਪਾਂ ਤੁਰੰਤ ਦੱਸ ਦਈਏ, ਆਪਾਂ ਨੂੰ ਇਲਮ ਹੋ ਜਾਏ ਕਿ ਇਹ ਸਾਈਬਰ ਫਰਾਡ ਹੋਇਆ ਜਾਂ ਫਿਰ ਕਿਸੇ ਕਿਸਮ ਦਾ ਫਰਾਡ ਹੋਇਆ, ਤੇ ਆਪਾਂ ਤੁਰੰਤ ਦੱਸ ਦਈਏ ਤਾਂ ਉਹ ਪੇਮੈਂਟ ਉਹ ਅੱਗੇ ਵਿਡਰਾਅ ਨਹੀਂ ਕਰ ਪਾਣਗੇ। ਜੋ ਜਿੰਨੀ ਜਲਦੀ ਆਪਾਂ ਦੱਸ ਸਕੀਏ, ਇਨਫੋਰਮੇਸ਼ਨ ਦੇ ਸਕੀਏ, ਲੋਕਾਂ ਨੂੰ ਆਮ ਤੌਰ ਤੇ ਜਾਗਰੂਕਤਾ ਹੋਵੇ ਤਾਂ ਬਹੁਤ ਮਦਦ ਮਿਲੇਗੀ।
ਸਰ, ਜਿਹੜੇ ਆ ਮੋਬਾਈਲ ਫੜੇ ਨੇ, ਇਹਨਾਂ ਨਾਲ ਬੰਦੇ ਵੀ ਫੜਨ ਹੋਏ ਨੇ, ਕਿੰਨੇ ਬੰਦੇ?
ਇਹ ਜੀ ਮਿਸਿੰਗ ਮੋਬਾਈਲ ਸੀਗੇ ਸੈਵਨ। ਜਿਵੇਂ ਕੋਈ ਅਗਰ ਕਿਤੇ ਛੁੱਟ ਜਾਂਦਾ ਕਿਸੇ ਦਾ ਮੋਬਾਈਲ, ਕਿਤੇ ਕੋਈ ਕਿਸੇ ਮੇਲੇ ਜਾਂ ਕਿਤੇ ਕੋਈ ਕਿਸੇ ਦਾ ਮੋਬਾਈਲ ਡਿੱਗ ਜਾਂਦਾ ਹੈ, ਇਹ ਸਾਰੇ ਮਿਸਿੰਗ ਮੋਬਾਈਲਸ ਦੀ ਤਾਦਾਦ ਨੇ। ਜਿਹੜਾ ਕੋਈ ਅਗਰ ਕਿਸੇ ਦਾ ਕੋਈ ਚੋਰੀ ਹੋਇਆ ਜਾਂ ਕੁਝ, ਉਸ ਦੀ ਸੈਪਰੇਟ FIR ਹੋ ਕੇ ਉਸ ਤੇ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ।
ਕਿੰਨੀਆਂ ਕੁ ਐਪਲੀਕੇਸ਼ਨ ਹੋਰ ਲੰਬੀ ਪਈ ਹੈ?
ਸਾਡੇ ਕੋਲ ਜੀ ਫਿਲਹਾਲ ਜਿਹੜੀ ਇਹ 50 ਸੀ ਐਪਲੀਕੇਸ਼ਨ ਆਈ ਸੀ, ਅਸੀਂ ਸਾਰੀ ਟਰੇਸ ਕਰ ਲਈ ਹੈ। ਕੁਝ ਹੋਰ ਅਸੀਂ ਹੁਣੇ ਟਰੇਸ ਕਰਨ ਤੇ ਲੱਗੇ ਹੋਏ ਹਾਂ ਤੇ ਜਿੰਨੇ ਸਾਡੇ ਕੋਲ ਲੋਕ ਆਉਂਦੇ ਆ, ਉਹਨਾਂ ਨੂੰ ਅਸੀਂ ਨਾਲ ਦੇ ਨਾਲ ਗਾਈਡ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਸੇ ਪੂਰੀ ਐਫਰਟ ਕਰ ਰਹੇ ਹਾਂ।
ਸਰ, ਕਿਸਾਨੀ ਸੰਘਰਸ਼ ਵੇਲੇ ਵੀ ਮੋਬਾਈਲ ਚੋਰੀ ਹੋਏ ਨੇ, ਕੀ ਜ਼ਿਆਦਾ ਹੋ ਗਿਣਤੀ ਉੱਥੋਂ?
ਨਹੀਂ ਜੀ, ਇਹ ਵੱਖੋ ਵੱਖ ਹੈ ਜੀ, ਇਹ ਚੋਰੀ ਵਾਲੇ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਇਹ ਹੈਗੇ ਜੀ ਜਿਹੜੇ ਮਿਸਿੰਗ ਮੋਬਾਈਲ ਨੇ। ਚੋਰੀ ਦੇ ਲਈ ਸੈਪਰੇਟ ਪ੍ਰੋਸੀਜਰ ਹੈ ਜੀ।
ਸਰ, ਚੋਰੀ ਵਾਲੇ ਜਿਹੜਾ ਸੈਪਰੇਟ ਪ੍ਰੋਸੀਜਰ ਆ, ਉਹ ਵੀ ਪ੍ਰੋਸੀਜਰ ਮਤਲਬ?
ਉਹ ਤਾਂ FIR ਹੈ ਜੀ, ਮਤਲਬ ਤੁਸੀਂ ਦੱਸੋਗੇ ਤਾਂ ਅਗਰ ਚੋਰੀ ਹੋਇਆ ਕਿਸ ਦਾ ਤਾਂ ਇਹ FIR ਕਰਦੇ ਆ। ਅਸੀਂ ਵੀ ਇਨਫੋਰਮੇਸ਼ਨ ਵਾਸਤੇ ਆਪਣੇ ਟੈਕਨੀਕਲ ਰਿਸੋਰਸਸ ਵੀ ਯੂਜ਼ ਕਰਦੇ ਆ, ਸਿਰਫ CEIR portal ਨਹੀਂ, ਬਟ ਮਿਸਿੰਗ ਮੋਬਾਈਲ ਲਈ ਇਹ ਬਹੁਤ ਯੂਜ਼ਫੁਲ ਰਹਿੰਦਾ, because ਜਿਹੜੇ ਵੀ ਇਨਸਾਨ ਕੋਲ ਇਹ ਮੋਬਾਈਲ ਪਹੁੰਚੇਗਾ, ਉਸ ਦੇ ਲਈ ਉਹ ਵਰਤੋਂ ਕਰਨਾ ਸੰਭਵ ਨਹੀਂ ਰਹੂਗਾ।
ਮੇਰੀ ਬੇਟੀ 25 ਨਵੰਬਰ ਨੂੰ ਟਿਊਸ਼ਨ ਤੋਂ ਪੜ੍ਹ ਕੇ ਸੁਨਾਮ ਬੱਸ ਸਟੈਂਡ 'ਤੇ ਜਾ ਰਹੀ ਸੀ। ਦੋ ਲੜਕੇ ਆਏ ਪਿੱਛੋਂ ਦੀ, ਉਹਨਾਂ ਨੇ ਮੋਬਾਈਲ ਖੋਹ ਕੇ ਮਤਲਬ ਕਿ ਉਹ ਚਲੇ ਗਏ ਸੀ। ਉੱਥੋਂ ਭੱਜ ਨਿਕਲੇ। ਅਸੀਂ ਬਾਅਦ ਵਿੱਚ ਸੁਨਾਮ ਸਿਟੀ ਦੇ ਵਿੱਚ ਅਸੀਂ ਪੁਲਿਸ ਕੰਪਲੇਂਟ ਲਿਖਾਈ। ਉਸ ਤੋਂ ਬਾਅਦ ਸਾਈਬਰ ਕ੍ਰਾਈਮ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਮੋਬਾਈਲ ਵਾਪਸ
ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦੀ, ਜਿਵੇਂ ਸਾਰੀ ਚਰਚਾ 'ਚ ਰਹਿੰਦੇ ਸੀ ਵੀ ਭਾਈ ਇਹ ਕੁਝ ਕਰ ਨਹੀਂ ਸਕਦੇ, ਪਰ ਤੁਸੀਂ ਦੇਖਦੇ ਹੋ ਵੀ ਤੁਹਾਡੀ ਗੁੜੀਆ ਦਾ ਮੋਬਾਈਲ ਵੀ ਇਹਨਾਂ ਨੇ ਬਰਾਮਦ?
ਇਸ ਟਾਈਮ ਪੰਜਾਬ ਪੁਲਿਸ ਬਹੁਤ ਮਤਲਬ ਉੱਚੇ ਪੱਧਰ ਤੇ ਵਧੀਆ ਕੰਮ ਕਰ ਰਹੀ ਹੈ। ਸਾਨੂੰ ਮਤਲਬ ਕਿ ਉਹਨਾਂ ਦਾ ਪੂਰਾ ਵਿਸ਼ਵਾਸ ਸੀਗਾ ਜਿਨ੍ਹਾਂ ਨੇ ਸਾਡਾ ਮੋਬਾਈਲ ਵਾਪਸ।
ਕੀ ਨਾਮ ਹੈ ਜੀ?
ਗੁਰਤੇਜ ਸਿੰਘ ਹੈ ਜੀ।
ਗੁਰਤੇਜ ਜੀ, ਅੱਜ ਮੋਬਾਈਲ ਤੁਹਾਡੇ ਮਿਲੇ ਨੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ। ਅੱਜ ਤੁਹਾਨੂੰ ਜਿਹੜੇ ਵੀ ਖੋਏ ਸੀ, ਜਿਹੜੇ ਵੀ ਜਿਹਨੂੰ ਵੀ ਸਨੈਚਿੰਗ ਹੋਈ ਸੀ, ਕੀ ਕਹੋਗੇ ਫਿਰ?
ਇਹ ਤਾਂ ਜੀ ਵੀ ਵੈਸੇ ਅਜੇ ਤੱਕ ਤਾਂ ਅਸੀਂ ਸੋਚਿਆ ਨਹੀਂ ਕਿ ਮੋਬਾਈਲ ਮਿਲ ਜੂ। ਇਹ ਤਾਂ ਬਹੁਤ ਵੱਡੀ ਇੱਕ ਮਤਲਬ ਕਿ ਸਰਪ੍ਰਾਈਜ਼ ਹੀ ਹੈ ਇੱਕ ਸਾਨੂੰ ਵੀ, ਜਿਹੜਾ ਕਿ ਸਾਨੂੰ ਫੋਨ ਆਇਆ ਇੱਥੋਂ ਮਹਿਕਮੇ ਵੱਲੋਂ ਕਿ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ। ਤੇ ਬਾਕੀ ਪੁਲਿਸ ਦੀ ਬਹੁਤ ਤਕੜੀ ਉਹ ਹੈ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਨੇ ਨਿਭਾਈ ਹੈਗੀ, ਜਿਹੜੇ ਇੰਨਾ ਮਤਲਬ ਕਿ 7-8 ਮਹੀਨਿਆਂ ਦਾ ਗੁੰਮ ਸੀਗਾ, ਪਿਛਲੇ ਸਾਲ ਨਵੰਬਰ ਦਾ ਗੁੰਮ ਸੀਗਾ ਜੀ, ਤੇ ਵੀ ਹੁਣ ਜਿਹੜਾ ਇੰਨੇ ਚਿਰ ਬਾਅਦ ਫੋਨ ਮਿਲ ਗਿਆ ਸਾਡਾ ਸਾਨੂੰ।
ਕਿਵੇਂ ਅੱਜ ਤੁਹਾਨੂੰ ਖੁਸ਼ੀ ਦਾ ਕਿਵੇਂ
ਸਾਨੂੰ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੀ ਪੁਲਿਸ ਅੱਛਾ ਕੰਮ ਕਰ ਰਹੀ ਹੈ, ਤਾਂ ਜੋ ਕਿ ਪਹਿਲੀ ਵਾਰ ਹੋਇਆ ਜੀ ਕਿ ਅਸੀਂ ਫੋਨ ਗੁੰਮ ਹੋਇਆ ਜਿਹੜਾ ਸਾਨੂੰ ਮਿਲ ਰਿਹਾ ਆ। ਵੀ ਅਜੇ ਤਾਂ ਸੋਚਿਆ ਨਹੀਂ ਸੀ ਵੀ ਸਾਡਾ ਫੋਨ ਵਾਪਸ ਆ ਜਾਏਗਾ।
ਨਹੀਂ, ਕਦੇ ਫੋਨ ਕਦੇ ਇੱਕ ਵਾਰੀ ਗਵਾਚ ਜਾਣ, ਮੁੜ ਕੇ ਕਦੇ ਮਿਲਦੇ ਨਹੀਂ?
ਪਹਿਲਾਂ ਜੀ ਮੈਂ ਆਰਮੀ ਦੀ ਵੀ ਸਰਵਿਸ ਕਰਦਾ ਜੀ। ਸਾਡਾ ਝਾਰਖੰਡ ਦੇ ਵਿੱਚ ਵੀ ਗੁੰਮ ਹੋਏ ਨੇ ਇੱਕ ਦੋ ਵਾਰ ਫੋਨ, ਹੋਰ ਵੀ ਅਦਰ ਸਟੇਟ 'ਚ ਗੁੰਮ, ਪਰ ਉਹ ਮਿਲੇ ਨਹੀਂ ਹੈਗੇ। ਸਾਡੇ ਕੋਲ FIR ਹੀ ਸੰਭਾਲ ਕੇ ਰੱਖੀ ਹੈ। ਪਰ ਆਪਣੀ ਪੰਜਾਬ ਪੁਲਿਸ ਦਾ ਪਹਿਲੀ ਮਤਲਬ ਕਿ ਉਹ ਹੈ ਜਿਹੜਾ ਸਾਨੂੰ।